ਇੱਥੇ ਆਏ ਪਤਵੰਤੇ ਸੱਜਣਾਂ ਨੂੰ, ਜੁਡੀਸ਼ੀਅਲ ਅਫਸਰਾਂ ਨੂੰ, ਸਾਰੇ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਇਹ ਸਾਰਾ ਆਯੋਜਨ ਕੀਤਾ ਹੈ, ਛੱਬੀ ਜਨਵਰੀ ਦੀ ਵਧਾਈ ਦਿੰਦਾ ਹੈ। ਇੱਕ ਬੜੇ ਮਸ਼ਹੂਰ ਲੇਖਕ ਮਾਰਕ ਟਵੇਨ ਹੋਏ ਸੀ ਜੀ, ਉਹਨਾਂ ਨੇ ਆਪਣੀ ਕਿਤਾਬ 'ਚ ਹਿੰਦੁਸਤਾਨ, ਭਾਰਤ ਬਾਰੇ ਕਿਹਾ ਹੈ ਕਿ ਭਾਰਤ ਸਭਿਅਤਾ ਦਾ ਪੰਘੂੜਾ ਹੈ, ਇਤਿਹਾਸ ਦੀ ਸੰਰਚਨਾ ਦਾਦੀ ਕਿਹਾ ਗਿਆ ਹੈ। ਕਿਹਾ ਗਿਆ ਹੈ ਕਿ ਭਾਰਤ ਸਮੂਹ ਰੀਤੀ ਰਿਵਾਜ ਤੇ ਭਾਸ਼ਾਵਾਂ ਦਾ ਸੰਰਚਨਾ ਕਰਨ ਵਾਲਾ ਹੈ। ਇਹ ਸਾਰੇ ਸੰਦਰਭ ਦੇ ਵਿੱਚ ਸਾਡੇ ਸੰਵਿਧਾਨ ਦੀ ਵੈਲਿਊ ਦੀ ਕੀਮਤ ਬਹੁਤ ਵੱਧ ਜਾਂਦੀ ਹੈ, ਕਿਉਂਕਿ ਐਨੇ ਰੀਤੀ ਰਿਵਾਜਾਂ ਨੂੰ, ਭਾਸ਼ਾਵਾਂ ਨੂੰ ਸੰਯੋ ਕੇ ਹਰ ਬੰਦੇ ਨੂੰ ਉਹਦਾ ਅਧਿਕਾਰ ਦੇਣਾ ਇਹ ਸੰਵਿਧਾਨ ਕਰਕੇ ਹੀ ਪੋਸੀਬਲ ਹੈ। ਸਾਡਾ ਸੰਵਿਧਾਨ ਸਾਨੂੰ ਬਰਾਬਰੀ, ਅਧਿਕਾਰ ਅਤੇ ਸਭ ਤੋਂ ਵੱਧ ਜਿਹਦਾ ਸਾਨੂੰ ਬਹੁਤ ਮਾਣ ਹੈ, ਜਮਹੂਰੀਅਤ, ਡੈਮੋਕ੍ਰੇਸੀ ਦਿੰਦਾ ਹੈ। ਅੱਜ ਦੇ ਦਿਨ ਹੀ ਸਾਨੂੰ ਰਿਪਬਲਿਕ ਕਰਾਰ ਕੀਤਾ ਗਿਆ ਸੀ, ਕਿਉਂਕਿ ਅੱਜ ਅਸੀਂ ਰਿਪਬਲਿਕ ਡੇ ਦੇ ਤੌਰ ਤੇ ਮਨਾਉਂਦੇ ਹਾਂ, ਜਿਹਦਾ ਮਤਲਬ ਹੈ ਕਿ ਦੇਸ਼ ਲੋਕਾਂ ਲਈ, ਲੋਕਾਂ ਕਰਕੇ ਅਤੇ ਲੋਕਾਂ ਵਾਸਤੇ ਹੈ। ਮੈਂ ਅੱਜ ਫੇਰ ਤੁਹਾਨੂੰ ਸਭ ਨੂੰ ਛੱਬੀ ਜਨਵਰੀ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ ਅਤੇ ਇੱਕ ਸੰਦੇਸ਼ ਦੇਣਾ ਚਾਹੁੰਦਾ ਜੋ ਚੰਡੀਗੜ੍ਹ ਤੋਂ ਧੂਰੀ ਹਲਕਾ ਨਿਵਾਸੀਆਂ ਵਾਸਤੇ ਆਇਆ ਹੈ। ਹਾਲ ਦੀ ਘੜੀ 'ਚ ਅਸੀਂ ਪੰਜਾਬ ਸਰਕਾਰ ਦੀ ਲੋਕ ਲੁਭਾਵਣ ਨੀਤੀਆਂ ਲਈ ਇੱਕ ਸੀਐਮ ਫੈਸਿਲਿਟੇਸ਼ਨ ਸੈਂਟਰ ਜਾਂ ਸਿੰਗਲ ਵਿੰਡੋ ਦਫ਼ਤਰ ਸਬ ਡਿਵੀਜ਼ਨਲ ਮੈਜਿਸਟ੍ਰੇਟ ਦੇ ਵਿੱਚ ਆਰਜੀ ਤੌਰ ਤੇ ਸ਼ੁਰੂ ਕੀਤਾ ਹੈ। ਇੱਥੇ ਸਾਰੀਆਂ ਸੇਵਾਵਾਂ ਜਿਵੇਂ ਕਿ ਪੈਨਸ਼ਨ, ਹੈਲਥ, ਲੇਬਰ ਡਿਪਾਰਟਮੈਂਟ, ਤਹਿਸੀਲ ਦਫ਼ਤਰ ਆਦਿ ਦੀ ਜਾਣਕਾਰੀ ਅਤੇ ਉਹਨਾਂ ਦੇ ਫਾਰਮ ਸੰਬੰਧੀ ਸਾਰੀ ਕਾਰਵਾਈ ਨਿਸ਼ਚਿਤ ਤੌਰ ਤੇ ਕੀਤੀ ਜਾਂਦੀ ਹੈ। ਇਹ ਸਾਰੀ ਸੇਵਾਵਾਂ ਸਮੂਹ ਹਲਕਾ ਨਿਵਾਸੀਆਂ ਲਈ ਫ੍ਰੀ, ਮੁਫਤ ਰੱਖੀ ਗਈ ਹੈ। ਮੈਂ ਆਪ ਜੀ ਸਭ ਨੂੰ ਬੇਨਤੀ ਕਰਦਾ ਹਾਂ ਮੀਡੀਆ ਰਾਹੀਂ, ਮੀਡੀਆ ਦੇ ਸਾਡੇ ਬੜੇ ਸੱਜਣ ਸਾਡੇ ਇੱਥੇ ਮੌਜੂਦ ਨੇ, ਉਹਨਾਂ ਦੀ ਜਮਹੂਰੀਅਤ ਦੇ ਵਿੱਚ ਯੋਗਦਾਨ ਬਹੁਤ ਜ਼ਰੂਰੀ ਹੈ। ਇਸ ਲਈ ਮੈਂ ਉਹਨਾਂ ਦੇ ਰਾਹੀਂ ਇਹ ਸੰਦੇਸ਼ ਸਭ ਨੂੰ ਦੇਣਾ ਚਾਹੁੰਦਾ ਹਾਂ ਕਿ ਇਸ ਸੇਵਾ ਦਾ ਵੱਧ ਤੋਂ ਵੱਧ ਲਾਭ ਉਠਾਇਆ ਜਾਵੇ। ਮੈਂ ਇੱਕ ਵਾਰੀ ਫੇਰ ਸਭ ਨੂੰ ਛੱਬੀ ਜਨਵਰੀ ਦੀ ਵਧਾਈ ਦਿੰਦਾ ਹਾਂ ਅਤੇ ਇਹ ਉਮੀਦ ਕਰਦਾ ਹਾਂ ਕਿ ਮਾਲਕ ਸਭ ਨੂੰ ਤਰੱਕੀ ਦੇਵੇ, ਚੰਗੀ ਸਿਹਤ ਦੇਵੇ। ਜੈ ਹਿੰਦ।